ਸਵੇਰੇ ਜਿਸ ਮੈਂ ਆਈ ਹਾਂ ਸਾਢੇ ਪੰਜ, ਸਾਢੇ ਪੰਜ ਵਜੇ ਆਈ ਹਾਂ, ਤੁਸੀਂ ਅੰਦਰ ਬੈਠੇ ਸੀ। ਉੱਥੇ ਹੀ ਆ ਸਾਡਾ ਵੀ
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ। ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕਾ ਭਇਆ ਦਿਆਲ। ਹੁਕਮ ਕਰ ਕੀਨੇ ਨਿਹਾਲ, ਆਪਣੇ ਸੇਵਕ ਕਾ ਭਇਆ ਦਿਆਲ। ਗੁਰ ਪੂਰੈ ਸਭ ਪੂਰਾ ਕੀਆ, ਅੰਮ੍ਰਿਤ ਨਾਮ।
ਬਾਬਾ ਜੀ ਆ ਰਹੇ ਹੋ ਪਿੱਛੇ, ਵੀਡੀਓ ਬਣਾ ਲਓ।
ਖੜੇ ਖੜੇ, ਇਤਨਾ ਇਤਨਾ ਇਤਨਾ।
ਰਹਾਉ। ਕਰਮ ਧਰਮ ਮੇਰਾ ਕਛ ਨਾ ਵਿਚਾਰਿਓ, ਬਾਹ
ਆ ਜਾ, ਉੱਥੇ ਫੋਟੋ ਖਿੱਚ ਕੇ ਲਿਆਵਾਂ, ਆ ਜਾ, ਉੱਥੇ ਫੋਟੋ ਖਿੱਚ ਕੇ ਲਿਆਵਾਂ।
ਭਵ ਜਲ ਨਿਸਤਾਰਿਓ।
ਖਿੱਚ ਰਹੇ ਆ ਲੋਕ ਬਾਬਾ ਜੀ।
ਆਪ ਕਰੈ ਕਰ ਕਿਰਪਾ, ਨਾਨਕ ਉਧਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਰੱਖੋ ਜੀ ਮਹਾਰਾਜ।
ਮੈਂ ਖੜੋ ਰਹਿ, ਖੜੋ ਰਹਿ।
ਸੁਖ ਰਾਮ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ
ਕਰੋ ਜੀ ਵਾਹਿਗੁਰੂ ਜੀ ਦਰਸ਼ਨ। ਅੱਜ ਸਾਡਾ ਗੁਰਦੁਆਰਾ ਸੱਚਖੰਡ ਸ਼੍ਰੀ ਅਬਚਲ ਨਗਰ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਵਿਖੇ ਅੱਜ ਉਰੇ ਸਾਡਾ ਲਾਸਟ ਦਿਨ ਹੈ।
ਆਪ ਜੀ ਦੇ ਆਰੰਭ ਕਾ ਵਿਸਤਾਰ
ਅੱਜ ਅਸੀਂ ਘਰ ਨੂੰ ਚਾਲੇ ਪਾ ਦੇਣੇ ਹਨ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੀ ਬਹੁਤ ਕਿਰਪਾ ਹੋਈ ਹੈ, ਬਹੁਤ ਅਪਾਰ ਬੇਅੰਤ ਬਖਸ਼ਿਸ਼ਾਂ ਹੋਈਆਂ ਹਨ, ਬੜੇ ਦਰਸ਼ਨ ਦੀਦਾਰੇ ਹੋਏ ਹਨ।
ਤਖਤ
ਗੁਰੂ ਮਹਾਰਾਜ ਦਾ ਬੜਾ ਧੰਨਵਾਦ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹ ਸਾਡੇ ਬਲੌਗ ਜ਼ਰੂਰ ਪਸੰਦ ਆਏ ਹੋਣਗੇ। ਸੋ ਕਿਰਪਾ ਕਰਕੇ ਆਪਣੇ ਛੋਟੇ ਵੀਰ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਮਿਹਰ ਕਰਿਓ ਸਤਿਗੁਰੂ ਸੱਚੇ ਪਾਤਸ਼ਾਹ, ਸਭ ਦੇ ਘਰਾਂ 'ਚ ਖੁਸ਼ੀਆਂ ਖੇੜੇ ਬਖਸ਼ਣ, ਤੰਦਰੁਸਤੀ ਦਾਤਾਂ ਬਖਸ਼ਣ, ਆਪਣੇ ਚਰਨ ਕਮਲਾਂ ਨਾਲ ਜੋੜੀ ਰੱਖਣ। ਵਾਹਿਗੁਰੂ ਜੀ ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਸਭ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਖਿਮਾ ਕਰਨ, ਤੰਦਰੁਸਤੀ ਦਾਤਾਂ ਬਖਸ਼ ਕੇ ਨਿਹਾਲ ਕਰਨ। ਕਿਰਪਾ ਕਰਿਓ ਸਤਿਗੁਰੂ ਜੀ, ਮਿਹਰ ਕਰਿਓ, ਸਾਰੇ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਵਰਤਾਇਓ, ਰਹਿਮਤਾਂ ਦਾ ਮੀਂਹ ਬਰਸਾਇਓ ਸਤਿਗੁਰੂ ਜੀ। ਕਿਰਪਾ ਕਰਿਓ, ਰਹਿਮਤ ਕਰਿਓ, ਕਿਰਪਾ ਕਰਿਓ। ਹੇ ਗੁਰੂ ਗਰੀਬ ਨਿਵਾਜ ਮਿਹਰ ਕਰਿਓ, ਮਿਹਰ ਕਰਿਓ। ਹੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਫੇਰ ਵੀ ਦਰਸ਼ਨ ਦੀਦਾਰੇ ਕਰਾਇਓ। ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ, ਮਿਹਰ ਕਰਿਓ, ਅੰਗ ਸੰਗ ਸਹਾਇਤਾ ਕਰਿਓ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਮਿਹਰ ਕਰਿਓ ਸਤਿਗੁਰ ਸੱਚੇ ਪਾਤਸ਼ਾਹ।
ਜੀਵਨ ਬਖਸ਼ਣਾ, ਦੇਹ ਅਰੋਗਤਾ ਬਖਸ਼ਣੀ। ਦੇਹ ਅਰੋਗਤਾ ਦੀ ਯਾਚਨਾ ਕਰਦੇ ਹੋਏ ਬੀਬੀ ਪੂਜਾ ਕੌਰ ਸਰਦਾਰ ਹਰਪ੍ਰੀਤ ਸਿੰਘ ਦੇ ਮਾਇਆ ਹਾਜ਼ਰ ਕਰਦੇ ਹਨ। ਸੱਚੇ ਪਾਤਸ਼ਾਹ ਸਰਦਾਰ ਗੁਰਮੀਤ ਸਿੰਘ ਪੰਜ ਸੌ ਰੁਪਏ ਹਾਜ਼ਰ ਕਰਦੇ ਹਨ ਸ਼ੁਕਰਾਨੇ ਵਜੋਂ।
ਇਹਨਾਂ ਦਾ ਸਾਗਰ ਸਿੰਘ। ਕਿੰਨੀ ਕੁ ਉਮਰ ਹੈ ਬਾਬਾ ਜੀ? ਉਮਰ ਕਿੰਨੀ ਬਾਬਾ ਜੀ ਇਹਨਾਂ ਦੀ?
ਉੱਥੇ ਜਾ ਕੇ ਨਾ ਸਾਰਾ ਉੱਥੇ ਅਰਦਾਸ।
ਅ, ਇਤਿਹਾਸ ਉੱਥੇ ਹੈ ਜੀ। ਠੀਕ ਹੈ, ਚਲਾਂ ਚਲਾਂ ਚਲਾਂ।
मैं इतनी इतनी बार ऐसे ऐसे किए कुछ।
ਇਹ ਦਸਵੇਂ ਪਾਤਸ਼ਾਹ ਦੀ ਅੰਸ਼ ਵੰਸ਼ ਹੈ ਜੀ। ਠੀਕ। ਹਾਂ, ਦਰਸ਼ਨ ਕਰੋ ਜੀ ਦਸਵੇਂ ਪਾਤਸ਼ਾਹ ਜੀ ਦਾ ਜਿਹੜੇ ਘੋੜੇ ਸੀਗੇ, ਨੀਲਾ ਘੋੜਾ ਸੀ ਜਾਂ ਜੋ ਵੀ ਘੋੜੇ ਸੀਗੇ ਮਹਾਰਾਜ ਦੇ, ਇਹ ਉਹਨਾਂ ਦੀ ਅੰਸ਼ ਵੰਸ਼ ਚਲੀ ਆ ਰਹੀ ਹੈ ਜੀ। ਅਸਤਬਲ 'ਚ ਘੋੜਾ ਸਜਾ ਕੇ ਤਿਆਰ ਕਰਕੇ ਉਰੇ ਲਿਆਇਆ ਜਾਂਦਾ ਹੈਗਾ ਅਤੇ ਸੰਗਤਾਂ ਉਰੇ ਫੋਟੋਆਂ ਖਿਚਾਉਂਦੀਆਂ ਹਨ ਅਤੇ ਘੋੜੇ ਦੇ ਨਾਲ ਅਰਦਾਸਾਂ ਬੇਨਤੀਆਂ ਵੀ ਹੁੰਦੀਆਂ ਹਨ ਉਰੇ। ਘੋੜੇ, ਇਸ ਘੋੜੇ ਦਾ ਨਾਮ ਸਾਗਰ ਸਿੰਘ ਹੈ ਜੀ ਅਤੇ ਇਹਨਾਂ ਦਾ ਨਾਮ ਇਹ ਸਿੰਘਾਂ ਦੇ ਤੌਰ 'ਤੇ ਸਜਾਇਆ ਜਾਂਦਾ ਹੈਗਾ।
ਬਾਹਰ ਦੇਖੋ ਰੁਜ਼ਗਾਰ ਦੇ ਸਾਧਨ ਬੱਚਿਆਂ ਦੇ ਲਈ, ਛੋਟਾ ਮੋਟਾ ਬੰਦੇ ਦਾ ਇਹਨਾਂ ਦੇ ਰੁਜ਼ਗਾਰ ਰੋਟੀ ਪਾਣੀ ਚੱਲੀ ਜਾਂਦਾ ਹੈਗਾ। ਇਹ ਦੱਖਣੀ ਸਿੰਘ ਹੈਗੇ ਵਿਚਾਰੇ। ਆਹ ਪ੍ਰਸ਼ਾਦ ਮਿਲਦਾ ਜੀ ਬਾਹਰੋਂ। ਆਹ ਦੁਕਾਨਾਂ ਵੀ ਹੈ ਨਾਲ, ਕਕਾਰ ਦੀ ਦੁਕਾਨ ਹੈ, ਪ੍ਰਸ਼ਾਦ ਦੀ ਦੁਕਾਨ ਹੈ, ਕੋਈ ਜਲ ਵਗੈਰਾ ਕਿਸੇ ਨੇ ਲੈਣਾ ਹੋਵੇ ਉਹ ਦੁਕਾਨਾਂ ਹੈਗੀਆਂ ਸਾਰੀਆਂ। ਆਹ ਇੱਧਰ ਜੋੜਾ ਘਰ ਹੈ ਜੀ ਬਾਹਰ। ਆਹ ਬਾਜ਼ਾਰ ਹੈ ਜੀ ਬਹੁਤ ਸੁੰਦਰ, ਉੱਥੇ ਸੁੰਦਰ ਰੁਮਾਲੇ ਹੋਰ ਬਹੁਤ ਬੇਅੰਤ ਵਸਤੂਆਂ ਮਿਲਦੀਆਂ ਹਨ।
ਇਹ ਨਿਆਣੇ ਨੀ ਖਿਡੌਣੇ ਚ ਉਹ ਕਰਦੇ ਸਾਰੀ ਦਿਹਾੜੀ ਲੈ ਕੇ ਰੱਖੇ।
ਖਿਡੌਣੇ ਬੱਚਿਆਂ ਦੇ, ਖਿਡੌਣੇ ਬੱਚਿਆਂ ਬਹੁਤ ਤੰਗ ਕਰਦੇ ਆ ਜੀ। ਚਲੋ, ਇਹ ਤਖਤ ਸਾਹਿਬ ਦਾ ਬਾਹਰਲਾ ਦ੍ਰਿਸ਼ ਹੈ ਜੀ। ਵੱਡੀ ਸਕਰੀਨ ਲੱਗੀ ਹੋਈ ਹੈ ਉਰੇ ਤੇ ਇਹਦੇ ਬਿਲਕੁਲ ਬੈਕ ਸਾਈਡ ਪਿੱਛੇ ਬਾਬਾ ਕੁਲਵੰਤ ਸਿੰਘ ਜੀ ਦਰਸ਼ਨ ਬਖਸ਼ਦੇ ਹਨ। ਬਿਲਕੁਲ ਜੋ ਇਹ ਵਿੰਡੋ ਆਪ ਜੀ ਦੇਖ ਰਹੇ ਹੋ, ਇਹ ਵਾਲੀ ਖਿੜਕੀ, ਇਸ ਖਿੜਕੀ ਦੇ ਵਿੱਚ ਅੰਦਰਲੀ ਸਾਈਡ ਪਿਛਲੀ ਸਾਈਡ ਤੋਂ ਉੱਪਰ ਪੌੜੀਆਂ ਚੜ੍ਹਦੀਆਂ ਹਨ, ਜਿੱਥੇ ਬਾਬਾ ਕੁਲਵੰਤ ਸਿੰਘ ਜੀ ਦਰਸ਼ਨ ਦੀਦਾਰੇ ਦਿੰਦੇ ਹਨ ਜੀ। ਇਹ ਹੈ ਜੀ ਬਾਜ਼ਾਰ ਉਰੇ ਦਾ, ਕਰੋ ਰੌਣਕਾਂ ਚੈੱਕ। ਆਹ ਦੇਖੋ ਜੀ, ਮੌਸਮ ਪੰਜਾਬ ਨਾਲੋਂ ਜਿਸ ਤਰ੍ਹਾਂ ਹੁਣ ਪੰਜਾਬ ਜਨਵਰੀ ਦਾ ਮਹੀਨਾ, ਪੰਜਾਬ ਦੇ ਵਿੱਚ ਠੰਡ ਚੱਲ ਰਹੀ ਹੈ, ਉਰੇ ਠੰਡ ਨਹੀਂ ਹੈ, ਲੇਕਿਨ ਇਹ ਕਹਿ ਸਕਦੇ ਹਾਂ ਜਿੱਦਾਂ ਆਪਣੇ 'ਚ ਸ਼ੁਰੂਆਤੀ ਠੰਡ ਹੁੰਦੀ ਹੈ ਉਸ ਤਰ੍ਹਾਂ ਦਾ ਮੌਸਮ ਸਵੇਰੇ ਰਹਿੰਦਾ, ਦੁਪਹਿਰ 'ਚ ਪੂਰੀ ਗਰਮੀ ਹੋ ਜਾਂਦੀ ਹੈ, ਸ਼ਾਮ ਨੂੰ ਮੌਸਮ ਠੀਕ ਠੀਕ ਜਿਹਾ ਹੋ ਜਾਂਦਾ। ਸਵੇਰੇ ਹਲਕੀ ਹਲਕੀ ਉਰੇ ਠੰਡ ਲੱਗ ਰਹੀ ਹੈ ਮਤਲਬ, ਪਰ ਇਹ ਆਪਾਂ ਇਹ ਨਹੀਂ ਕਹਿ ਸਕਦੇ ਬਹੁਤ ਜ਼ਿਆਦਾ ਠੰਡ ਹੈ। ਸਵੇਰੇ ਸਵੇਰੇ ਥੋੜ੍ਹੀ ਹਲਕੀ ਜਿਹੀ ਠੰਡ ਲੱਗਦੀ ਹੈ ਵੀ ਮਤਲਬ ਸਤਾਰਾਂ ਕੁ ਡਿਗਰੀ 'ਤੇ ਟੈਂਪਰੇਚਰ ਆ ਜਾਂਦਾ ਹੈਗਾ ਅਤੇ ਦੁਪਹਿਰ ਨੂੰ ਉਹੀ ਤੇਤੀ, ਚੌਂਤੀ, ਪੈਂਤੀ ਤੱਕ ਪਹੁੰਚ ਜਾਂਦਾ ਹੈਗਾ ਅਤੇ ਸ਼ਾਮ ਨੂੰ ਵੀਹ, ਅਠਾਰਾਂ, ਵੀਹ ਤੱਕ ਟੈਂਪਰੇਚਰ ਰਹਿੰਦਾ ਹੈਗਾ। ਅਤੇ ਫਲ ਫਰੂਟ ਠੀਕ ਹੈ, ਜਾਇਜ਼ ਰੇਟ 'ਤੇ ਆ ਸਾਰੇ ਹੀ ਉਰੇ। ਖਰਬੂਜਾ ਉਰੇ ਮਿਲ ਰਿਹਾ, ਤਰਬੂਜ ਉਰੇ ਮਿਲ ਰਿਹਾ ਹੈਗਾ।
ਠੀਕ ਹੈਗਾ। ਤਰਬੂਜ ਖਰਬੂਜਾ ਸੌ ਰੁਪਏ ਦਾ ਢਾਈ ਕਿਲੋ ਮਿਲ ਰਿਹਾ ਹੈਗਾ। ਸੇਬ ਕੋਈ ਉਹੀ ਸੌ ਤੋਂ ਲੈ ਕੇ ਇੱਕ ਸੌ ਸੱਠ ਰੁਪਏ ਰੇਟ ਹੈ। ਆਹ ਦੇਖੋ ਬੇਰ ਚੈੱਕ ਕਰੋ, ਆਹ ਚੈੱਕ ਕਰੋ ਬੇਰ।
ਬਾਬਾ ਜੀ, ਅਮਰੂਦ ਵਰਗੇ ਤਾਂ ਇੱਥੇ ਬੇਰ ਮਿਲਦੇ ਨੇ।
ਹਾਂਜੀ ਹਾਂ, ਬੇਰ ਹੈ ਜੀ। ਬੇ- ਇਹ ਅਮਰੂਦ ਹੈ ਬਾਬਾ ਜੀ, ਅਮਰੂਦ
ਬੇਰ ਆ ਬੇਰ। ਸੱਠ ਰੁਪਏ ਕਿਲੋ।
ਕਿੰਨਾ? ਸੱਠ?
ਪੰਜਾਹ ਨੂੰ ਦਿੰਦੇ ਨੇ ਗਾਹਾਂ।
ਕਿੱਡਾ ਬੇਰ ਹੈ ਨਾ।
ਹੂੰ
इसमें कीड़ा नहीं आता, अच्छा माल आता, मीठा आता।
ਪਚਾਸ ਲਗਾ ਲਓ ਬਾਬਾ ਜੀ, ਲਾ ਲਓ ਪਚਾਸ, ਲੈ ਲਓ, ਲੈ ਲਓ ਪਚਾਸ।
ਤੇ ਬਾਬਾ ਜੀ ਬਾਬਾ ਜੀ ਅੱਜ ਸਾਡਾ ਆਖਰੀ ਦਿਨ ਹੈ ਇੱਥੇ ਤੇ ਅੱਜ ਅਸੀਂ ਟ੍ਰੇਨ ਚੜਾਂਗੇ, ਦੋ ਦਿਨ ਬਾਅਦ ਅਸੀਂ ਪਹੁੰਚਾਂਗੇ ਤੇ ਤੁਹਾਨੂੰ ਦਿਖਾਉਂਦੇ ਆਂ ਅੱਗੇ ਜਾਂਦੇ ਜਾਂਦੇ ਕੀ ਕੁਝ ਦੇਖਿਆ ਅਸੀਂ। ਪੰਜਾਹ ਰੁਪਏ। ਪਹਿਲੀ ਐਕਟਰੈਸ ਦਿਖੀ ਹੈ ਇੱਥੇ ਮਾਧੁਰੀ ਦੀਕਸ਼ਿਤ, ਹੋਰ ਕੋਈ ਐਕਟਰ ਨਹੀਂ ਮਿਲਿਆ।
ਪੰਜਾਹ ਰੁਪਏ ਬਾਬਾ ਜੀ, ਪੰਜਾਹ।
ਪੰਜਾਹ ਰੁਪਏ।
ਹੈ ਜੀ ਅਮਰੂਦ ਹੈ ਬਾਬਾ ਜੀ, ਅਮਰੂਦ ਹੈ ਜੀ।
ਬੇਰ ਹੈ ਬੇਰ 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 ਬੇਰ।
ਹਾਂ ਜੀ, ਅਮਰੂਦੀ ਬੇਰ ਹੈ ਜੀ। अच्छा ले लो फिर, ले लो।
ਇੱਕ ਕਟਲੀ ਹੋਰ ਲਈ ਉਸ ਨਾਲ ਤੋਂ।
देखो तुम्हारी बोनी करा दिया खान साहब, कच्चा मत डाल दियो।
नहीं आता कच्चा।
क्या करती रे?
ਅਮਰੂਦ ਲੈਤੀ।
ਆ ਲਓ ਜੀ, ਸ਼ਾਪਿੰਗਾਂ ਫੇਰ ਸ਼ੁਰੂ ਹੋ ਗਈਆਂ। ਆ ਬੱਚਿਆਂ ਦੇ ਕੱਪੜੇ ਡੇਢ ਸੌ, ਸੌ ਰੁਪਏ ਦੇ ਸ਼ੁਰੂ ਹੋ ਜਾਂਦੇ ਆ ਗਰਮੀਆਂ 'ਚ ਪਾਉਣ ਨੂੰ। ਦੇਖੋ ਜੀ, ਮਾੜੇ ਨਹੀਂ ਹੈ, ਵਧੀਆ। ਗਰਮੀਆਂ ਆ ਰਹੀਆਂ, ਲੈ ਲਓ, ਲੈ ਲਓ। ਆਹ ਦੇਖੋ ਜੀ, ਚੌਂਕ ਹੈ, ਇਹ ਚੌਰਸਤਾ ਹੈਗਾ ਜੀ। ਇਹ ਵੀ ਬਾਜ਼ਾਰ ਨੂੰ ਜਾਂਦਾ ਇੱਧਰ, ਇਹ ਇੱਧਰ ਸਟੇਸ਼ਨ ਨਿਕਲ ਜਾਂਦਾ ਜੀ। ਨਾਲ ਹੀ ਹਨੂੰਮਾਨ ਮੰਦਿਰ ਹੈ। ਇਹ ਗੁਰਦੁਆਰਾ ਲੰਗਰ ਸਾਹਿਬ ਨੂੰ ਜਾਂਦਾ ਰਸਤਾ। ਉਹ ਸਾਹਮਣੇ ਬਿਲਡਿੰਗ ਹੈ ਜਿਹੜੀ ਬੜੀ ਸਾਰੀ ਦੇਖ ਰਹੇ ਹੋ ਤੁਸੀਂ, ਇਹ ਆਪਣਾ ਗੁਰਦੁਆਰਾ ਲੰਗਰ ਸਾਹਿਬ ਦੇ ਬਿਲਡਿੰਗ ਦੀ ਇਮਾਰਤ ਹੈ। ਪਿਛਲੇ ਸਾਲ ਇਹ ਗੁਰੂ ਅਮਰਦਾਸ ਜੀ ਦੇ ਨਾਂ ਤੇ ਸਰਾਂ ਤਿਆਰ ਕੀਤੀ ਗਈ ਹੈ। ਬਹੁਤ ਹੀ ਵਧੀਆ ਫੈਸਿਲਿਟੀਜ਼ ਹੈ ਉਰੇ। ਅਟੈਚ ਬਾਥਰੂਮ ਹੈ, ਦੋ ਦੋ ਅਟੈਚ ਬਾਥਰੂਮ ਹੈ।
ਸ਼ੁਭਮਨ ਗਿੱਲ।
ਤੇ ਤਕਰੀਬਨ ਤਕਰੀਬਨ ਇੱਥੇ ਇੱਕ ਕਮਰੇ ਦੇ ਵਿੱਚ ਮੰਨ ਕੇ ਚੱਲੀਏ ਬਾਰਾਂ ਕੁ ਬੰਦੇ ਬਹੁਤ ਆਰਾਮ ਨਾਲ ਪੈ ਜਾਂਦੇ ਹਨ। ਤਿੰਨ ਤਿੰਨ ਡਬਲ ਬੈੱਡ ਲੱਗੇ ਹਨ, ਦੋ ਸਿੰਗਲ ਬੈੱਡ ਲੱਗੇ ਹੋਏ ਨੇ, ਦੋ ਅਟੈਚ ਬਾਥਰੂਮ ਹੈ ਬਹੁਤ ਖੁੱਲ੍ਹੇ ਡੁੱਲੇ ਤੇ ਬਹੁਤ ਵਧੀਆ ਬਾਬਾ ਜੀ ਨੇ ਸੇਵਾ ਕੀਤੀ ਹੋਈ ਹੈ ਜੀ। ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਹੈ ਜੀ। ਬਹੁਤ ਵਧੀਆ ਉਹਨਾਂ ਦੇ ਕਮਰੇ ਬਣੇ ਹੋਏ ਆ ਜੀ। ਕੋਈ ਜ਼ਿਆਦਾ ਕੰਮ ਕਿਰਾਇਆ ਵੀ ਨਹੀਂ ਹੈ, ਚਾਰ ਸੌ ਰੁਪਏ ਪ੍ਰਤੀ ਕਮਰੇ ਦਾ ਕਿਰਾਇਆ ਹੈਗਾ ਜੀ।
ਹਾਂਜੀ, ਨਾਰੀਅਲ ਤੇਲ, ਇਹ ਨਾਰੀਅਲ ਤੇਲ ਦੇਖੋ ਜੀ, ਜਿਹੜਾ ਇਹ ਪੀਪੀਆਂ ਵਾਲਾ ਪੀਪੀਆਂ ਵਾਲਾ ਨਾਰੀਅਲ ਤੇਲ ਹੈ ਜੀ, ਇਹ ਆਪਾਂ ਨੂੰ ਤਕਰੀਬਨ ਇੱਕ ਸੌ ਵੀਹ ਰੁਪਏ, ਇੱਕ ਸੌ ਦਸ ਰੁਪਏ ਮਿਲਦਾ ਲੀਟਰ।
ਗਈ ਉਰੀ ਫਿਰ ਰਹੇ ਹੈ।
ਅਤੇ ਜਿਹੜਾ ਕੱਢਿਆ ਕਢਾਇਆ ਹੋਇਆ ਤੇਲ ਹੈਗਾ, ਉਹ ਲਗਭਗ ਲਗਭਗ ਆਪਾਂ ਨੂੰ ਦੋ ਸੌ ਸੱਤਰ ਰੁਪਏ ਲੀਟਰ ਮਿਲਦਾ। ਵਧੀਆ ਤੇਲ ਹੈ, ਉਹਨੂੰ ਤੁਸੀਂ ਖਾ ਵੀ ਸਕਦੇ ਹੋ, ਲਾ ਵੀ ਸਕਦੇ ਹੋ, ਲੇਕਿਨ ਇਹ ਜਿਹੜਾ ਤੇਲ ਹੈ ਤੁਸੀਂ ਇਹਨੂੰ ਖਾਣੇ 'ਚ ਨਹੀਂ ਵਰਤ ਸਕਦੇ। मसालों का रेट बता दोगे? जीरा क्या भाव है?
जीरा दो सौ अस्सी रुपये के जी।
दो सौ अस्सी रुपये के जी, ठीक है। और धनिया?
धनिया एक सौ साठ।
धनिया एक सौ साठ। ये क्या रहता है? अजवाइन है?
अजवाइन दो सौ अजवाइन दो सौ चालीस।
अजवाइन क्या भाव है? दो सौ चालीस अजवाइन है। ये काली मिर्च?
काली मिर्च आठ सौ वाली भी है, नौ सौ वाली है, दो दो क्वालिटी की है।
आठ सौ से नौ सौ।
हाँ जी।
हल्दी का क्या भाव रहता है?
हल्दी गंडी वाली हल्दी एक सौ नब्बे रुपये किलो, देसी हल्दी एक सौ सत्तर रुपये किलो।
ठीक है। ठीक है। और इलायची?
इलायची इलायची आठ सौ रुपये पाइया।
आठ सौ रुपये पाइया।
हाँ जी, बत्तीस सौ रुपये के जी।
ठीक है।
खसखस।
खसखस का क्या रेट है?
बढ़िया खसखस, प्योर खसखस, चिट्ठी वाली चौदह सौ पचास रुपये किलो।
चौदह सौ पचास रुपये किलो, ठीक है। चलो, ये जमने का क्या चक्कर है?
हाँ जी। जमने का चक्कर ये है कि उसमें प्योर आता है।
अच्छा, प्योर आता है।
हाँ जी।
जमने वाला अच्छा होता है।
हाँ जी। और नहीं जमने वाले में थोड़ा केमिकल मिक्स आता है, इसलिए जमता नहीं।
ओके ओके, बालों में तो लगा सकते हैं।
लगा सकते, बिल्कुल लगा सकते। जरा कहाँ से सकते इनका।
हाँ, सही बात है। इसमें भी लुका छिपी बहुत है।
मगज दियो, मगज क्या रेट है मगज?
हाँ जी। मगज आठ सौ रुपये किलो। हाँ जी।
कितना देर चल जाएगा जी?
इसको स्टोर कैसे करेंगे?
हाँ जी।
स्टोर कैसे करेंगे इसको?
क्या करना है? तीन सौ चालीस
आधा किलो धनिया।
और दो किलो ये एक किलो।
ये एक सौ चालीस का रहेगा धनिया।
हाँ जी।
हाँ जी, हो गई शॉपिंग? हाँ, ਚਲੋ ਵਧੀਆ ਵਧੀਆ। ਹਾਂ ਠੇਕੇਦਾਰ ਸਾਹਿਬ, ਆ ਜਾਓ ਹੁਣ, ਕਿੰਨਾ ਖਰੀਦਣਾ?
ਰੋਟੀ ਲੰਗਰ ਛਕਿਆ ਏ?
ਛਕ ਲੈ ਲੰਗਰ।
ਉੱਥੇ ਤੇ ਲੰਗਰ ਪੈਕ ਕਰਾ ਲਿਓ।
ਠੀਕ ਹੈ।
ਤੇ ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ।
ਪੈਕ ਥੋੜੇ ਬਹੁਤ।
ਕਿੰਨੇ? ਹਾਂਜੀ, ਨਾਰੀਅਲ ਦਾ ਤੇਲ ਖਰੀਦ ਲਿਆ ਜੀ, ਜੀਰਾ ਖਰੀਦ ਲਿਆ ਜੀ, ਹਰਾ ਧਨੀਆ, ਬੱਚਿਆਂ ਟੌਫੀਆਂ ਟੂਫੀਆਂ ਖਰੀਦ ਲਈਆਂ ਜੀ। ਕਾਫੀ ਕਾਫੀ ਸਮਾਨ ਹੋ ਗਿਆ ਜੀ। ਸਮਾਨ ਤਾਂ ਆਪਣੇ ਉੱਧਰ ਹੀ ਮਿਲ ਜਾਂਦਾ। ਚਲੋ, ਆਪਣੇ ਲੋਕਾਂ ਦੇ ਮਨਾਂ 'ਚ ਵਹਿਮ ਹੈ ਵੀ ਪਤਾ ਨਹੀਂ ਇੱਧਰ ਸਸਤਾ ਜਾਂ ਵਧੀਆ ਮਿਲਦਾ ਹੋਊਗਾ, ਉਸ ਹਿਸਾਬ ਸਿਰ ਆਪਾਂ ਲਈ ਜਾਂਦੇ ਹਾਂ। ਆਹ ਦੇਖੋ ਜੀ, ਸੰਗਤ ਆ ਰਹੀ ਹੈ ਕੁਛ ਮੱਥਾ ਟੇਕਣ ਲਈ ਤਖਤ ਸਾਹਿਬ 'ਤੇ, ਕੁਛ ਸੰਗਤ ਦਰਸ਼ਨ ਦਿਦਾਰੇ ਕਰਕੇ ਵਾਪਸ ਮੁੜ ਰਹੀ ਹੈ ਜੀ। ਇਹ ਕੁਛ ਇਸ ਤਰ੍ਹਾਂ ਦੇ ਬਾਜ਼ਾਰ ਹੈ ਉਰੇ, ਜ਼ਿਆਦਾਤਰ ਉਹੀ ਖਿਡੌਣੇ, ਉਹੀ ਸਾਰਾ ਕੁਛ ਉਰੇ ਮਿਲਦਾ ਗਾ। ਇਹ ਸਾਡੇ ਵਾਲੇ ਫੇਰ ਲੱਗੇ ਹੋਏ ਆ।
ਉਹ ਭਾਈ, ਕਿੰਨਾ ਖਰੀਦਣਾ ਤੁਸੀਂ? ਹਟ ਜਾਓ ਹੁਣ। ਹਾਂ, ਆਹ ਲਓ ਜੀ ਕੜੇ।
ਸਾਡੀ ਬਣਾਵਾਂ ਜੋ ਲਾਈਨ।
ਇਹ ਲੈ ਲੈ। ਬੇਰ ਭਾਈ ਮਿੱਠੇ ਹੀ ਬਹੁਤ ਹੈ ਤੇ ਬੇਰਾਂ ਦਾ ਸਾਈਜ਼ ਵੀ ਕਾਫੀ ਬੜਾ ਗਾ। ਕਿਲੋ ਚ ਗਿਣ ਕੇ ਅੱਠ ਦਸ ਬੇਰ ਚੜੇ ਆ। ਦਾਲਚੀਨੀ ਕਿਆ ਭਾਅ ਹੈ? ਦੁਕਾਨਾਂ ਹੌਲੀ ਹੌਲੀ ਖੁੱਲ ਰਹੀਆਂ ਜੀ, ਦੇਖੋ। ਆਹ ਇੱਕ ਪੁਲ ਵੀ ਬਣਾਇਆ ਹੋਇਆ ਜੀ, ਵੀ ਜੇ ਕੋਈ ਟ੍ਰੈਫਿਕ ਤੋਂ ਬਚ ਕੇ ਉੱਪਰ ਨਿਕਲਣਾ ਚਾਹੁੰਦਾ ਤਾਂ ਸਿੱਧਾ ਉੱਪਰ ਨੂੰ ਜਾ ਸਕਦਾ ਹੈਗਾ, ਟ੍ਰੈਫਿਕ 'ਚ ਵੜਨ ਦੀ ਲੋੜ ਨਹੀਂ। ਆਹ ਨਾਲ ਹੀ ਉਰੇ ਗੁਰਦੁਆਰਾ ਸਾਹਿਬ ਦੇ ਲਈ ਪੁਲਿਸ ਚੌਂਕੀ ਬਣੀ ਹੋਈ ਹੈ।
ਆਪਣੀ ਸੰਗਤ ਨਹੀਂ ਲੈ ਕੇ ਆਈ ਜੀ, ਕੱਲੀ ਆ ਗਈ।
ਆ ਪਹੁੰਚ ਗਏ ਜੀ ਆਪਾਂ ਗੁਰਦੁਆਰਾ ਲੰਗਰ ਸਾਹਿਬ ਦੇ ਨੇੜੇ। ਆਹ ਸਾਡਾ ਰੂਮ ਹੈ ਇਸ 'ਚ। ਇਹ ਸਰਾਂ ਬਣੀ ਹੋਈ ਹੈ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਨਾਂ ਤੇ, ਐਨ ਆਰ ਆਈ ਸਰਾਂ ਗੀ। ਬਹੁਤ ਅੱਛੀ ਵਿਵਸਥਾ ਜੀ ਵਿੱਚ। ਪੰਜਾਹ ਰੁਪਏ ਲਿਆ ਬਾਈ, ਪੰਜਾਹ ਰੁਪਏ, ਪੰਜਾਹ ਰੁਪਏ ਲਿਆ। ਹੂੰ ਆ ਪੰਜਾਬੀ ਸ਼ਾਪਿੰਗ ਤੁੱਕੀਆਂ ਕੱਢ ਰਹੇ ਆ। ਜ਼ਿਆਦਾਤਰ ਜ਼ੋਰ ਨਾਰੀਅਲ ਦੇ ਤੇਲ ਤੇ ਦਿਆ ਹੋਇਆ ਲੋਕਾਂ ਨੇ। ਬਾਕੀ ਇਹੋ ਜਿਹਾ ਕੁਛ ਉਰੇ ਸਮਾਨ ਮਿਲਦਾ। ਆ ਵੀਰ ਕੱਪੜੇ ਕੁੱਪੜੇ ਵੀ ਇੱਥੇ ਵੇਚਦਾ ਉਰੇ।
ਆਹ ਕਾਰ ਸੇਵਾ ਦੀ ਬੱਸਾਂ ਲੱਗੀਆਂ ਹੋਈਆਂ ਜੀ, ਸੰਗਤ ਨੂੰ ਆਉਣ ਲਈ, ਲਿਜਾਣ ਲਈ, ਗੁਰਧਾਮਾਂ ਦੀ ਯਾਤਰਾ ਕਰਾਉਣ ਲਈ। ਬਾਕੀ ਉਰੇ ਜੂਸ ਕਾਫੀ ਸਸਤਾ ਵੀ ਹੈ ਤੇ ਵਧੀਆ ਵੀ ਹੈ। ਇਹ ਜੀ ਬੰਸਲ ਡਰਾਈ ਫਰੂਟ, ਇਹਦਾ ਵਧੀਆ ਸਮਾਨ ਹੈ ਤੇ ਇੱਕੋ ਰੇਟ ਤੇ ਮਿਲਦਾ ਹੈ। ਆ ਗਏ ਜੀ ਆਪਾਂ ਹੁਣ ਗੁਰਦੁਆਰਾ ਲੰਗਰ ਸਾਹਿਬ ਦੇ ਨੇੜੇ। ਇਹ ਹੈ ਜੀ ਪਵਿੱਤਰ ਸਥਾਨ, ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਦੇ ਨਾਂ ਤੇ ਬਣਿਆ ਹੋਇਆ ਗੁਰਦੁਆਰਾ ਲੰਗਰ ਸਾਹਿਬ। ਆਹ ਦੇਖੋ ਜੀ, ਬੜੀ ਸੋਹਣੀ ਇਮਾਰਤਾਂ ਬਣੀਆਂ ਹੋਈਆਂ ਨੇ ਜੀ। ਆਹ ਦੇਖੋ ਜੀ, ਉੱਪਰ ਪੰਛੀਆਂ ਲਈ ਬਹੁਤ ਵਧੀਆ, ਕਬੂਤਰਾਂ ਲਈ ਰੋੜੇ, ਕਣਕ ਦੇ ਦਾਣੇ, ਹੋਰ ਸਮਾਨ ਪਾਇਆ ਜਾਂਦਾ ਜੀ ਪੰਛੀਆਂ ਲਈ ਨਾ। ਉੱਪਰ ਉਹ ਉੱਪਰਲੀ ਸਾਈਡ ਜਿੱਥੇ ਉਹ ਪੰਛੀ ਦਿਖ ਰਹੇ ਸਾਹਮਣੇ, ਦਾਣਾ, ਰੋੜ ਰੋੜ ਪਾਉਂਦੇ ਜ਼ਰੂਰੀ, ਰੋੜ ਤੋਂ ਬਿਨਾਂ ਕਹਿੰਦੇ ਇਹਨਾਂ ਨੂੰ ਹਜਮ ਨਹੀਂ ਆਉਂਦਾ। ਇਹ ਗੁਰਦੁਆਰਾ ਲੰਗਰ ਸਾਹਿਬ ਦੀ ਇਮਾਰਤ ਹੈ ਜੀ, ਕਰੋ ਜੀ ਦਰਸ਼ਨ। ਇੱਥੋਂ ਹੀ ਗਾਗਰ ਸਾਹਿਬ ਭਰਨ ਲਈ ਸਵੇਰੇ ਜਲ ਤਖਤ ਸਾਹਿਬ ਤੋਂ ਜਾਂਦਾ ਗਾ ਗਾਗਰ ਕੁੰਡ ਦੇ ਲਈ। ਆਹ ਸਾਹਮਣੇ ਗੇਟ ਬਣਿਆ ਹੋਇਆ ਜੀ ਧੰਨ ਧੰਨ ਬਾਬਾ ਗੁਰਮੁਖ ਸਿੰਘ ਜੀ ਦੇ ਨਾਂ ਤੇ। ਇਹ ਗੇਟ ਨੰਬਰ ਦੋ ਬਣਿਆ ਹੋਇਆ ਜੀ।
चल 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 चल, चलो जी चलो जी।
ਲੈ ਦੇ ਦੀ ਤੂੰ, ਕੋਈ ਨਹੀਂ।
ਪੂਰਾ ਨੂੰ ਆਊਗਾ।
ਸ਼ਰਮਾ ਰਿਹਾ ਗਾ।
इधर देख, हमारे पास देख, ऐसे ऐसे करो। ਆਹੋ, ਉਹ ਤਾਂ ਲੋਟ ਆ। ਤੇ ਆ ਵੀ ਸਿਸਟਮ ਵਧੀਆ, ਨਿਆਣੇ ਦੀ ਇੱਛਾ ਪੂਰੀ ਕਰ ਲਈ। ਇੱਕ ਵਾਰੀ ਅਗਲੇ ਜੀ ਪਰ ਵੱਧੇ ਹੋਊਗੀ। यहाँ से देख, इधर को, इधर देख। ਜਿੱਦ ਵੀ ਪੈ ਜਾਂਦੇ ਆ, ਐਸੀ ਚੀਜ਼ ਚਾਹੀਏ, ਮੁਝੇ ਹੀ ਚਾਹੀਏ। ਉਹਨੇ ਲੈ ਕੇ ਦਿੱਤੀ ਉੱਚੇ ਪਿੰਡ ਵਾਲੀ ਨੇ, ਪਤਾ ਨੀ ਕਿੰਨੇ ਨੌ ਹਜ਼ਾਰ ਦੀ।